ਲਓ ਜੀ, ਬਲੌਗ veerpal kaur ਵਿੱਚ ਤੁਹਾਡਾ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹੋ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਅਸਲ ਪਹਿਲਾਂ ਤਾਂ ਦਿਖਾਈਏ ਆਪਾਂ ਸੂਟ ਸਿਲਾਈ ਕੀਤਾ। ਦੇਖੋ ਜੀ, ਇਹ ਆਪਾਂ ਸਿਲਾਈ ਕੀਤਾ, ਤਰਪਾਈ ਵਾਲਾ ਰਹਿੰਦਾ ਵਾ। ਦੇਖੋ, ਸੇਮ ਆਪਣੇ ਨਾਲ ਦਾ ਵਾ। ਦੇਖੋ ਜੀ, ਪਹਿਲਾਂ ਆਪਾਂ ਇਹ ਸਿਲਾਈ ਕੀਤਾ ਸੀਗਾ, ਇਹ ਤਰਪਾਈ ਕਰਨ ਵਾਲਾ ਰਹਿ ਗਿਆ ਤੇ ਕੋਲੇ ਰੱਖ ਲਿਆ ਸੀ, ਆਪਾਂ ਕਰਾਂਗੇ ਤਰਪਾਈ। ਤੇ ਇਹ ਆਪਾਂ ਫਿਰ ਤੁਹਾਨੂੰ ਪਤਾ ਵੀ ਆਪਾਂ ਕੱਪੜੇ ਦਾ ਕੰਮ ਵੀ ਹੈ, ਸਿਲਾਈ ਦਾ ਵੀ ਹੈ ਤੇ ਆਨਲਾਈਨ ਵੀ ਕਰਦੇ ਆ। ਦੇਖੋ ਜੀ, ਤੁਹਾਨੂੰ ਵੀ ਜ਼ਰੂਰਤ ਹੋਵੇ ਤੁਸੀਂ ਵੀ ਮੰਗਵਾਇਓ। ਇਹ ਕੱਪੜੇ ਨਾਲ ਦਾ ਸੂਟ ਆ, ਇੱਥੋਂ ਆਪਣੇ ਲੋਕਲ ਹੀ ਕਿਸੇ ਨੇ ਲਿਆ, ਆਪਾਂ ਤਾਂ ਸਿਲਾਈ ਕਰਾਇਆ, ਆਪਾਂ ਕੋਲੇ ਰੱਖ ਲਿਆ, ਮੈਂ ਕਿਹਾ ਚਲੋ ਦਿਖਾਵਾਂਗੇ। ਹੋਰ ਸੁਣਾਓ ਜੀ, ਤੇ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੁਸੀਂ ਮੈਨੂੰ ਇੰਨਾ ਵਧੀਆ ਪਿਆਰ ਦਿੰਦੇ ਆ। ਵੀਡੀਓ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਨਾ, ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਹੀ ਪਹਿਲਾਂ ਪਹੁੰਚੂਗਾ। ਤੇ ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ veerpal kaur vlogs ਦੇ ਵਿੱਚ। ਤੇ ਆਪਾਂ ਹੁਣ ਬਣਾਈ ਜਾਂਦੇ ਜੀ, ਬਣਾਈ ਸੀ ਕੋਟੀ, ਤੁਹਾਨੂੰ ਦੇਖੋ ਜੀ, ਇਹ ਆਪਾਂ ਤੁਹਾਨੂੰ ਕੱਲ੍ਹ ਵੀ ਦਿਖਾਈ ਸੀਗੀ। ਕੱਲ੍ਹ ਆਪਾਂ ਕੱਲ੍ਹ ਆਪਾਂ ਬਟਨ ਪੱਟੀ ਦਿਖਾਈ ਤੁਹਾਨੂੰ। ਦੇਖੋ ਜੀ, ਇਹ ਬਟਨ ਪੱਟੀ ਸੀਗੀ। ਬਹੁਤ ਭੈਣਾਂ ਕਹਿੰਦੇ ਸਾਨੂੰ ਬਟਨ ਪੱਟੀ ਦੱਸੋ ਜੀ ਤੁਸੀਂ ਬਣਾਉਣ ਲੱਗੇ। ਮੈਂ ਕਿਹਾ ਚਲੋ ਕਈ ਵਾਰ ਕਿਸੇ ਦੇ ਛੇਤੀ ਨਾ ਵੀ ਬਣਾ ਬਣਾਈਏ, ਤੇ ਪਰ ਇਹ ਆਪਾਂ ਪ੍ਰੋਪਰ ਬਣਾਈ ਹੋਈ ਜਾਂਦੇ ਸੀਗੇ, ਬਣਾ ਕੇ ਰੈਡੀ ਕਰ ਲਏ ਆਪਾਂ। ਕਾਲਰ ਵਾਲਾ ਗਲਾ ਬਣਾਇਆ, ਦੇਖੋ ਜੀ, ਬਹੁਤ ਸੋਹਣਾ ਬਣ ਕੇ ਤਿਆਰ ਆ। ਤੇ ਇਹ ਆਪਾਂ ਨਾ ਪੂਰੀਆਂ ਬਾਜੂ ਦੀ ਬਣਾਉਣੀ ਆ ਬਾਹਾਂ ਦੀ। ਬਾਹਾਂ ਆਪਾਂ ਹਜੇ ਹੁਣ ਸਟਾਰਟ ਕਰਾਂਗੇ, ਫਿਰ ਤੁਹਾਨੂੰ ਬਾਹਾਂ ਵੀ ਦੱਸਾਂਗੇ ਨੌ ਦਸ ਸਾਲ ਦੇ ਬੱਚੇ ਦਾ ਵੀ ਇਹ ਵੀ ਕਿੰਨੀਆਂ ਬਾਹਾਂ ਦੀ ਲੰਬਾਈ ਹੈ ਤੇ ਕਿੰਨਾ ਮੂਹਰੇ ਪਾਉਣੇ, ਫਿਰ ਤੁਹਾਨੂੰ ਦੱਸਾਂਗੇ। ਦੇਖੋ ਜੀ, ਇਹ ਆਪਾਂ ਕਾਲਰ ਲਾਏ, ਦੇਖੋ ਜੀ ਕਿੰਨੇ ਵਧੀਆ ਕਲਰ ਨਿਕਲ ਕੇ ਤਿਆਰ ਹੋਏ ਆ। ਤਿੱਖੇ ਤਿੱਖੇ ਕਲਰ ਲਾਏ ਆਪਾਂ। ਲਓ ਜੀ, ਤੁਸੀਂ ਵੀ ਇਸ ਤਰ੍ਹਾਂ ਬਣਾਉਣੇ ਹੋਏ ਤਾਂ ਤੁਸੀਂ ਜ਼ਰੂਰ ਦੇਖੋ, ਤੁਹਾਨੂੰ ਮੈਂ ਦੱਸਦੀ ਹਾਂ। ਦੇਖੋ ਜੀ, ਇਹ ਦਸ ਬਾਰਾਂ ਸਾਲ ਦੇ ਬੱਚੇ ਦੀ ਹੈ। ਜਦੋਂ ਪ੍ਰੋਪਰ ਬਣ ਕੇ ਤਿਆਰ ਹੋਈ ਤੁਹਾਨੂੰ ਫਿਰ ਮੈਂ ਲੰਬਾਈ ਚੌੜਾਈ ਬਾਰੇ ਵੀ ਦੱਸ ਦੂੰਗੀ। ਇਹ ਅੱਠ ਸਾਲ ਦਾ ਬੱਚਾ ਪਾ ਲੇ, ਦਸ ਸਾਲ ਦਾ ਪਾ ਲੇ, ਗਿਆਰਾਂ ਦਾ, ਕਿਉਂਕਿ ਇੰਨਾ ਇਹ ਨਹੀਂ ਹੁੰਦਾ ਗਾ ਵੀ ਉੱਚੀ ਨੀਵੀਂ ਹੁੰਦੀ ਆ। ਲਓ ਜੀ, ਦੇਖੋ, ਇਹ ਆਪਣੇ ਕੋਲੇ ਸੱਤ ਅੱਠ ਮਹੀਨੇ ਤੋਂ ਆਰਡਰ ਆਪਣੇ ਕੋਲੇ ਆਇਆ ਵਾ ਸੀ, ਪਰ ਆਪਣੇ ਕੋਲ ਟਾਈਮ ਨਹੀਂ ਸੀ ਬਣਾ ਕੇ ਦੇਣ ਦਾ। ਤੇ ਚਲੋ ਹੁਣ ਆਪਾਂ ਬਣਾ ਕੇ ਦਿੰਦੇ ਹਾਂ। ਇਹ ਆਪਾਂ ਤੁਹਾਨੂੰ ਦੱਸਾਂਗੇ ਫਿਰ ਜਦੋਂ ਬਣ ਕੇ ਰੈਡੀ ਹੋਈ ਆਪਾਂ ਕਿੱਥੇ ਘੱਲਣੀ ਆ, ਤੁਹਾਨੂੰ ਦੱਸਾਂਗੇ। ਲਓ ਜੀ, ਤੇ ਲਓ ਲਓ ਜੀ, ਦੇਖੋ, ਇਹ ਆਪਾਂ ਕਾਲਰ ਬਣਾ ਕੇ ਰੈਡੀ ਕੀਤਾ ਹੈਗਾ, ਤੁਹਾਨੂੰ ਦਿਖਾਉਣੇ ਆ ਤੁਹਾਨੂੰ।
ਵੈਸੇ ਤਾਂ ਸੂਈ ਨਾਲ ਤੋਪੇ ਲਾਉਂਗੀ, ਥੋੜ੍ਹੀ ਜਿਹੀ ਸੂਈ ਨਾਲ ਤੋਪੇ ਲਾਵਾਂਗੇ। ਤਿੱਖੇ ਤਿੱਖੇ ਆਪਾਂ ਕਾਲਰ ਬਣਾ ਤੇ। ਆਹ ਬਟਨ ਪੱਟੀ ਤੁਹਾਨੂੰ ਕੱਲ੍ਹ ਦਿਖਾਈ ਸੀ। ਆਹ ਬਟਨ ਪੱਟੀ ਆਪਾਂ ਬਟਨ ਵੀ ਲਾ ਸਕਦੇ ਹਾਂ, ਬਸ ਬਟਨ ਤਾਂ ਮੈਂ ਨਹੀਂ ਲਾਏਗੇ। ਦੇਖੋ ਜੀ, ਇਸ ਤਰ੍ਹਾਂ ਆਪਾਂ ਇੱਥੇ ਬਟਨ ਵੀ ਲਾ ਸਕਦੇ ਹਾਂ। ਬਟਨ ਲਾ ਦਈਏ ਤੇ ਫਿਰ ਇਹ ਇਸ ਤਰ੍ਹਾਂ ਬਣ ਜੂਗਾ, ਪਰ ਬਟਨ ਦੀ ਲੋੜ ਨਹੀਂ ਹੈਗੀ। ਦੇਖੋ ਜੀ, ਆਪਾਂ ਚੌਦਾਂ ਜੋਟੇ ਇੱਥੋਂ ਚੱਕੇ ਸੀ ਆਹ ਚੀਜ਼ ਤੋਂ, ਚੌਦਾਂ ਇੱਧਰੋਂ ਚੱਕੇ ਤੇ ਚੌਦਾਂ ਹੀ ਇੱਧਰੋਂ ਚੱਕੇ ਸੀਗੇ। ਦੇਖੋ ਜੀ, ਆਹ ਆਪਣੇ ਪਿਛਲੇ ਜੋਟੇ ਜਿਹੜੇ ਆਪਾਂ ਇਹਦੇ ਸੀਗੇ ਪਿਛਲੀ ਸਾਈਡ ਦੇ, ਇਹ ਆਪਾਂ ਇਹੀ ਸੀ ਨਾਲ ਹੀ ਅਟੈਚ ਕਰ ਲਏ। ਦੇਖੋ ਜੀ, ਲਓ ਜੀ, ਇਹ ਆਪਾਂ ਬਣ ਬਣਾਈਆਂ ਜੀ ਬਾਰਾਂ ਸਲਾਈਆਂ, ਚੌਵੀ ਬੈਕ ਸਾਈਡ ਬਾਰਾਂ ਤੇ ਮੂਹਰਲੀ ਸਾਈਡ ਬਾਰਾਂ। ਹਰ ਸਿਲਾਈ ਤੁਸੀਂ ਇੱਥੋਂ ਵਧਾਈ ਜਾਣਾ ਹੈ, ਇੱਥੋਂ ਵਧਣਾ ਵਾ।
ਚੱਕ ਲੈਣੀ ਇੱਕ ਤਾਂ ਉਹ ਲੈ ਉਹਦੇ ਤੇ ਉਹਦੇ ਤੇ ਬੁਣ ਕੇ ਆਪਾਂ ਲਾਉਣੀ ਹੈ ਬਸ।
ਬਸ ਇਹਦੇ ਤੇ ਲਾ ਦਿਓ ਫਿਰ ਬੁਣ ਕੇ ਤਾਂ। ਲਓ ਦੇਖੋ ਕਾਲਰ। ਲਓ ਜੀ, ਇਹ ਤੁਹਾਨੂੰ ਪਤਾ ਦਿਖਾਤੀ ਕਾਲਰ ਵੀ ਆਪਾਂ ਇਸ ਤਰ੍ਹਾਂ ਚੌਵੀ ਸਲਾਈਆਂ ਬਾਰਾਂ ਸਿੱਧੀਆਂ ਤੇ ਬਾਰਾਂ ਪੁੱਠੀਆਂ ਸਲਾਈਆਂ ਪਾ ਕੇ ਹਰ ਸਿਲਾਈ ਹੈ ਤੁਸੀਂ ਵਧਾਈ ਚੱਲਿਓ। ਜਦੋਂ ਪ੍ਰੋਪਰ ਕੇਰਾ ਇੱਥੋਂ ਚੱਕ ਲਏ ਤੁਸੀਂ ਆਹ ਜੋਟੇ ਕੇਰਾ, ਫਿਰ ਤੁਸੀਂ ਕੰਨੀ ਕੰਨੀ ਤੇ ਇੱਕ ਇੱਕ ਹਰ ਵਾਰੀ ਵਧਾਈ ਜਾਣਾ। ਆਹ ਚੀਜ਼ ਤਿੱਖੀ ਹਰ ਵਾਰੀ ਵਧਾਉਣਾ ਤੁਸੀਂ, ਫਿਰ ਇਹ ਚੀਜ਼ ਆ ਤਿੱਖੀ ਬਣ ਕੇ ਤਿਆਰ ਹੋਊਗੀ। ਦੇਖੋ ਜੀ, ਆਹ ਕਾਲਰ ਫਿਰ ਤਿੱਖਾ ਬਣੂਗਾ ਆਹ ਚੀਜ਼ ਦਾ। ਤੁਸੀਂ ਇੱਥੇ ਆਪਾਂ ਚੌਦਾਂ ਜੋਟੀ ਇੱਥੋਂ ਚੱਕ ਲਏ ਆਹ ਚੀਜ਼ ਤੋਂ, ਇੱਥੋਂ ਤੋਂ ਲੈ ਕੇ ਇੱਥੋਂ ਤੱਕ, ਕਿ ਸੱਤ ਤਾਂ ਸੀਗੇ, ਇੱਥੋਂ ਤੱਕ ਆਪਾਂ ਚੌਦਾਂ ਜੋਟੇ ਚੱਕ ਲਏ। ਲਓ ਜੀ ਦੇਖੋ, ਚੌਦਾਂ ਜੋਟੇ ਆਪਾਂ ਇੱਥੋਂ ਲੈ ਕੇ ਇੱਥੋਂ ਸੱਤ ਇਹ ਸੀ, ਚੌਦਾਂ ਆਪਾਂ ਇਹ ਚੱਕ ਲਏ, ਚਲੋ ਚੱਕ ਲਏ, ਚੌਦਾਂ ਜੋਟੇ ਚੱਕ ਲਏ ਆ ਆਪਾਂ। ਹਰ ਸਿਲਾਈ ਆਪਾਂ ਚੌਵੀ ਸਲਾਈਆਂ ਪਾਈਆਂ ਹੈਗੀਆਂ, ਬਾਰਾਂ ਸਲਾਈਆਂ ਹੀ ਹੋਊਗੀਆਂ। ਹਰ ਸਿਲਾਈ ਆਪਾਂ ਵਧਾਉਂਦੇ ਜਾਣਾ, ਇੱਕ ਇੱਕ ਕੁੰਡਾ ਇੱਧਰੋਂ ਵਧਾਉਂਦੇ ਵਧਾਉਂਦੇ ਜਾਣਾ। ਦੇਖੋ ਜੀ, ਵਧਾਉਂਦੇ ਵਧਾਉਂਦੇ ਬਹੁਤ ਵਧੀਆ ਕਾਲਰ ਨਿਕਲ ਕੇ ਤਿੱਖਾ ਤਿੱਖਾ ਇਹ ਆਊਗਾ। ਦੇਖੋ ਜੀ, ਫਿਰ ਆਪਾਂ ਚੌਵੀ ਸਲਾਈਆਂ ਪਾ ਕੇ ਬੰਦ ਕਰਤਾ ਸੀਗਾ। ਫਿਰ ਜਦੋਂ ਪ੍ਰੋਪਰ ਬਣ ਕੇ ਤਿਆਰ ਹੋ ਗਈ ਸਾਰੀ ਜੇਬਾਂ ਬਾਹਾਂ ਬਾਹਾਂ ਵਗੈਰਾ ਲਾਤੀਆਂ ਤੇ ਤੁਹਾਨੂੰ ਫਿਰ ਦਿਖਾਵਾਂਗੇ ਤੁਹਾਨੂੰ। ਤੇ ਲਓ ਜੀ, ਦੱਸਿਓ ਆਪਣੇ ਕਾਲਰ ਤੁਹਾਨੂੰ ਕਿਵੇਂ ਚ ਲੱਗੇ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਪਹਿਲਾਂ ਬਟਨ ਪੱਟੀ ਆਪਾਂ ਤੁਹਾਨੂੰ ਕੱਲ੍ਹ ਦਿਖਾਤੀ ਸੀ, ਕਿਉਂਕਿ ਫਿਰ ਇੱਕ ਵੀਡੀਓ ਦੇ ਵਿੱਚ ਇੰਨਾ ਨਹੀਂ ਲੋਟ ਆਉਂਦਾ ਗਾ। ਇਹ ਤੁਹਾਨੂੰ ਕੱਲ੍ਹ ਦਿਖਾਤੀ ਸੀ ਆਪਾਂ ਬਟਨ ਪੱਟੀ।
ਲਓ ਜੀ, ਇਹ ਆਪਾਂ ਇੱਥੋਂ ਮੋਢਾ ਘਟਾ ਕੇ ਤੇ ਪੰਜ ਚਾਰ ਸਲਾਈਆਂ ਇੱਥੋਂ ਪਾ ਕੇ ਆਪਾਂ ਚਾਰ ਕੁ ਸਲਾਈਆਂ ਤੇ ਫਿਰ ਆਪਾਂ ਇੱਥੋਂ ਆਹ ਕਰਤੇ ਸੀ, ਘਟਾਤੇ ਸੀਗੇ। ਦੇਖੋ, ਇਹ ਬਟਨ ਪੱਟੀ ਦੱਸਤੀ ਸੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਾਲਰ ਦਾ ਵੀ ਚੌਦਾਂ ਚੌਦਾਂ ਜੁੱਟ ਚੱਕ ਕੇ ਹਰ ਜੁੱਟ ਕੁੰਡਾ ਪੈ ਕੇ ਇੱਕ ਵਧਾਈ ਜਾਣਾ ਇੱਧਰਲੀ ਸਾਈਡ, ਇੱਕ ਇੱਕ ਕੁੰਡਾ ਇੱਧਰੋਂ ਵਧਾਈ ਜਾਣਾ। ਜਦੋਂ ਚੌਵੀ ਸਲਾਈਆਂ ਪੂਰੀਆਂ ਹੋ ਗਈਆਂ, ਫਿਰ ਇਹਨਾਂ ਨੂੰ ਬੰਦ ਕਰ ਦੇਣਾ, ਸਾਰਾ ਇਕੱਠਾ ਹੀ ਇਕੱਠਾ ਬੰਦ ਕਰ ਦੇਣਾ ਹੈਗਾ। ਲਓ ਜੀ, ਦੇਖੋ ਕਿੰਨਾ ਵਧੀਆ ਕਾਲਰ ਬਣ ਕੇ ਤਿਆਰ ਹੋਇਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ, ਬਹੁਤ ਤਹਿ ਦਿਲੋਂ ਧੰਨਵਾਦ। ਤੁਸੀਂ ਮੈਨੂੰ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਆ ਤੇ ਬਹੁਤ ਤੁਸੀਂ ਮੈਨੂੰ ਪਿਆਰ ਦਿੱਤਾ veerpal kaur vlogs ਦੇ ਵਿੱਚ ਵੀ। ਚਲੋ ਜੀ ਠੀਕ ਆ, ਫਿਰ ਆਪਾਂ ਬਾਹਾਂ ਲਾ ਕੇ ਫਿਰ ਤੁਹਾਨੂੰ ਪ੍ਰੋਪਰ ਸਾਰੀ ਫੇਰ ਦੱਸ ਦਾਂਗੇ ਵੀ ਇਹ ਅੱਠ ਸਾਲ ਦਾ ਬੱਚਾ ਪਾ ਸਕਦਾ, ਅੱਠ ਤੋਂ ਦਸ ਗਿਆਰਾਂ ਸਾਲ ਤੱਕ ਬੱਚੇ ਦੀ ਆਊਗੀ। ਫਿਰ ਆਪਾਂ ਲੰਬਾਈ ਚੌੜਾਈ ਬਾਰੇ ਤੁਹਾਨੂੰ ਫੇਰ ਦੱਸਾਂਗੇ ਇਹਦੇ ਬਾਰੇ, ਕਿਉਂਕਿ ਫਿਰ ਇੱਕ ਵੀਡੀਓ ਦੇ ਵਿੱਚ ਸਾਰਾ ਨਹੀਂ ਪਤਾ ਲੱਗਦਾ ਗਾ ਡਿਟੇਲ 'ਚ। ਤੇ ਗਲਾ ਤੁਹਾਨੂੰ ਮੈਂ ਦੱਸਤਾ ਬਸ ਵੀ ਇੱਥੋਂ ਚੱਕ ਕੇ ਹਰ ਵਾਰੀ ਇੱਕ ਇੱਕ ਇੱਧਰੋਂ ਕਟਾ ਵਧਾਈ ਜਾਣਾ, ਜਿਵੇਂ ਕੰਨੀ ਕੰਨੀ ਵਧਾਉਣੀ ਹੈ ਫਿਰ ਤਿੱਖਾ ਬਣਨਾ। ਜਦੋਂ ਕੰਨੀ ਕੰਨੀ ਵਧਾਇਆ ਤੁਸੀਂ ਆਪਦੀ ਮਰਜ਼ੀ ਸਲਾਈਆਂ ਜਿੰਨੀਆਂ ਮਰਜ਼ੀ ਪਾ ਲਓ, ਆਪਾਂ ਤਾਂ ਬਾਰਾਂ ਸਲਾਈਆਂ ਪਾਈਆਂ, ਤੁਸੀਂ ਵੱਧ ਵੀ ਪਾ ਸਕਦੇ ਆ, ਪੰਦਰਾਂ ਸਲਾਈਆਂ, ਚੌਦਾਂ, ਘੱਟ ਵੀ ਕਰ ਸਕਦੇ, ਵੱਧ ਵੀ ਕਰ ਸਕਦੇ ਆ, ਉਹ ਤੁਹਾਡੇ ਹਿਸਾਬ 'ਤੇ ਜਿਵੇਂ ਮਰਜ਼ੀ ਪਾਓ। ਲਓ ਜੀ, ਚਲੋ ਜੀ ਠੀਕ ਆ।